நேஷன் காசா இண்டியல் காங்கிரேசா பாலா சுகிதா சுகிதா இது

ਸਰਵਣਕ ਜੀ ਸਤਿਵੰਦ ਜੀ ਮੈਂ ਖੁਬ ਐਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਤੁਰੰਤ ਐਕਸ਼ਨ ਕੀਤਾ ਪਰ ਇੱਕ ਚੀਜ਼ ਤੇ ਮੈਂ ਹੋਰ ਵੀ ਆਬਜੈਕਸ਼ਨ ਵੀ ਕਰਦਾ ਕਿ ਇਸੇ ਡੀਸੀ ਗੁਰਦਾਸਪੁਰ ਨੇ ਲਿਖ ਕੇ ਭੇਜਿਆ ਕਿ ਉੱਥੇ ਕੋਈ ਇਹੋ ਜਿਹੀ ਸ਼ਿਕਾਇਤਾਂ ਨਹੀਂ ਇਲੈਕਸ਼ਨ ਕਮਿਸ਼ਨ ਨੇ ਆਪਣੀ ਇਨਕੁਆਇਰੀ ਦੀ ਰਿਪੋਰਟ ਦਿੱਤੀ ਉਹਦੇ ਚ ਉਹਨਾਂ ਨੇ ਡੀਐਸਪੀ ਦੀ ਟ੍ਰਾਂਸਫਰ ਕੀਤੀ ਇਸੇ ਤਰ੍ਹਾਂ ਹੀ ਟਾਈਮ ਆਉਣ ਤੇ ਡਿਪਟੀ ਕਮਿਸ਼ਨਰ ਦੀਆਂ ਜਿਹੜੀ ਇਹਨੇ ਮੇਰੇ ਬਿਨ ਪੁੱਛਿਓ ਕਿਉਂਕਿ ਕੰਪਲੇਨੈਂਟ ਸੁਜਿੰਦਰ ਸਿੰਘ ਰੰਦਾਵਾ ਸੀ ਮੈਂ ਮੈਂਬਰ ਪਾਰਲੀਮੈਂਟ ਵੀ ਚਲੋ ਮੈਂਬਰ ਪਾਰਲੀਮੈਂਟ ਛੱਡੋ ਕਿਉਂਕਿ ਨੂੰ ਰਿਸਪੈਕਟ ਹੈ ਨਹੀਂ ਇਸ ਡੀਸੀ ਨੂੰ ਮੈਂ ਇੱਕ ਆਰਡੀਨਰੀ ਸਿਟੀਜ਼ਨ ਦੇ ਤੌਰ ਤੇ ਵੀ ਜੇ ਦਿੰਦਾ ਤੇ ਇਹ ਇਸ ਡੀਸੀ ਦਾ ਕੰਮ ਸੀ ਕਿ ਕੰਪਲੇਨੈਂਟ ਨੂੰ ਬੁਲਾ ਕੇ ਚਲੋ ਇਹ ਬਹੁਤ ਵੱਡਾ ਅੰਗਰੇਜ਼ਾਂ ਦਾ ਡੀਸੀ ਆ ਕਿ ਇਹ ਨੇਸੀ ਆਉਣਾ ਚਾਹੁੰਦਾ ਆਪਣਾ ਕੋਈ ਛੋਟਾ ਮੋਟਾ ਪੀ ਆਨ ਮੇਰੀ ਸਟੇਟਮੈਂਟ ਲੈਣ ਲਈ ਭੇਜ ਦਿੰਦਾ ਪਰ ਇਹਨੇ ਉਹ ਵੀ ਚੀਜ਼ ਨਹੀਂ ਸਮਝੀ ਇਸ ਇਲੈਕਸ਼ਨ ਤੋਂ ਬਾਅਦ ਇਸ ਡੀਸੀ ਦੇ ਅਗੇਂਸਟ ਵਿਦ ਪ੍ਰੂਫ ਜਿਹੜੇ ਇਹਨੇ ਕਿਹਾ ਕਿ ਉੱਥੇ ਕੋਈ ਪ੍ਰੂਫ ਨਹੀਂ ਉਹ ਪ੍ਰੂਫ ਲੈ ਕੇ ਹਾਈ ਕੋਰਟ ਚ ਜਾਊਂਗਾ ਔਰ ਇਸ ਡੀਸੀ ਦੀ ਸੀਬੀਆਈ ਦੀ ਇਨਕੁਆਰੀ ਮੰਗਾ ਇਹਨਾਂ ਦਿਨਾਂ ਚ ਤੇ ਮੈਂ ਹੁਣ ਬਿਜ਼ੀ ਹਾਂ ਪਰ ਮੇਰੇ ਕੋਲ ਮੇਰੇ ਮੋਬਾਈਲ ਚ ਮੇਰੇ ਵਰਕਰਾਂ ਦੇ ਮੋਬਾਈਲ ਚ ਇੱਕ ਇੱਕ ਚੀਜ਼ ਦੀ ਰਿਕਾਰਡਿੰਗ ਹੈ ਔਰ ਹਰ ਬੰਦੇ ਕੋਲ ਜਿੱਥੋਂ ਜਦੋਂ ਟੈਲੀਫੋਨਾਂ ਦੀ ਕਾਲ ਆਉਂਦੀ ਰਹੀਆਂ ਈਵਨ ਐਸਐਸਪੀ ਤੇ ਮੈਨੂੰ ਬੜੀ ਹੈਰਾਨਗੀ ਆ ਕਿ ਐਸਐਸਪੀ ਬਟਾਲਾ ਜਿਹਦੇ ਕੋਲ ਇਹਨੇ ਰਿਪੋਰਟ ਮੰਗੀ ਉਹਨੂੰ ਹਰ ਆਦਮੀ ਦਾ ਪਤਾ ਔਰ ਉਹਦੇ ਕੋਲ ਗਏ ਕਿਸੇ ਵੀ ਗੈਂਗਸਟਰ ਦੇ ਪੁਲਿਸ ਤੇ ਉਹਨਾਂ ਦੇ ਆਪ ਆਪ ਸਮਝੌਤੇ ਕਰਉਂਦੇ ਐਕਸਟਰੈਕਸ਼ਨ ਦੇ ਵਿੱਚ ਲੋਕਾਂ ਦੀ ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਡੀਸੀ ਨੂੰ ਜ਼ਰੂਰ ਦੱਸਿਆ ਜਾਏਗਾ ਕਿ ਇੰਡੀਅਨ ਐਡਮਿਨਿਸਟ੍ਰੇਟਿਵ ਐਡਮਿਨਿਸਟ੍ਰੇਟਿਵ ਸਰਵ ਸਿੱਧਾ ਕੀ ਮਤਲਬ ਹੈ ਔਰ ਇਹਦਾ ਮੈਂ ਪੂਰਾ ਹਾਈ ਕੋਰਟ ਚ ਵੀ ਰਵਾ ਇਕੱਠਾ ਕਰਕੇ ਇਹਦੇ ਅਗੇਂਸਟ ਜਾਵਾਂਗਾ ਥੈਂਕ ਯੂ ਇਹਦਾ